ਦੂਜਾ ਫਿਰਕਾ ਮਾੜਾ, ਇਹ ਮੇਰਾ ਪਰਿਵਾਰ, ਇੱਧਰ ਨੂੰ ਮੇਰਾ ਹਿੱਤ ਹੈ ਤੇ ਦੂਜਿਆਂ ਵੱਲੇ ਅਨਹਿੱਤ ਹੈ। ਔਰ ਕਹਿੰਦੇ ਜੁੜਨਾ ਪਰਮਾਤਮਾ ਨਾਲ ਸੀ, ਜੁੜ ਗਿਆ ਪਰਿਵਾਰ ਨਾਲ, ਜੁੜ ਗਿਆ ਫਿਰਕੇ ਨਾਲ, ਜੁੜ ਗਿਆ ਆਪਣੇ ਡੇਰੇ ਨਾਲ, ਜੁੜ ਗਿਆ ਦੇਸ਼ ਨਾਲ, ਜੁੜ ਗਿਆ ਆਪਣੇ ਕਾਰੋਬਾਰ ਨਾਲ, ਨਿਰੰਕਾਰ ਨਾਲ ਨਹੀਂ ਜੁੜਿਆ। ਭਰਮਦਾ ਫਿਰਦਾ, ਭਟਕਦਾ ਫਿਰਦਾ, ਭਰਮ ਵਿੱਚ ਪੈ ਗਿਆ। ਬਿਨ ਗੁਰ ਉਰ ਗਿਆਨ ਦੀਪ ਨਾ ਜਗਾਏ ਹੈ। ਕਹਿੰਦੇ ਗੁਰੂ ਤੋਂ ਬਗੈਰ ਹਿਰਦੇ ਦੇ ਅੰਦਰ ਗਿਆਨ ਦਾ ਦੀਪਕ ਨਹੀਂ ਜਗਦਾ। ਬਾਹਰੋਂ ਲਿਬਾਸ ਪਹਿਨ ਲਿਆ ਗੁਰਮੁਖਾਂ ਵਾਲਾ, ਬਾਹਰੋਂ ਦਿਖਾਵਾ ਕਰ ਲਿਆ ਗੁਰੂ ਪਿਆਰਿਆਂ ਵਾਲਾ, ਪਰ ਅੰਦਰ ਗੁਰੂ ਦਾ ਪਿਆਰ ਨਹੀਂ। ਉਹਨਾਂ ਨੂੰ ਮਹਾਰਾਜ ਕਹਿੰਦੇ ਆ, ਗੱਜ ਸਾਢੇ ਤੈ ਤੈ ਧੋਤੀਆਂ ਤੇਹਰੇ ਪਾਇਨ ਤੱਗ, ਗਲੀ ਜਿਨ੍ਹਾਂ ਜਪ ਮਾਲੀਆਂ ਲੋਟੇ ਹੱਥ ਨਿਭੱਗ। ਕਹਿਣ ਲੱਗੇ ਹੱਥ ਵਿੱਚ ਵੱਡੀਆਂ ਵੱਡੀਆਂ ਮਾਲਾ ਲਪਕ ਲਪ ਲਮਕਦੀਆਂ ਕਰ ਲਈਆਂ ਨੇ ਔਰ ਗਲੇ ਵਿੱਚ ਮਾਲਾ ਪਾ ਲਈਆਂ ਨੇ, ਵੱਡੇ ਵੱਡੇ ਲੋਟੇ ਫੜ ਲਏ ਨੇ ਤੇ ਮੰਗਣ ਨੂੰ ਚੱਲ ਪਏ ਨੇ, ਤੁਰ ਪਏ। ਸੰਸਾਰ ਦਾ ਲਿਬਾਸ ਪਹਿਨਿਆ ਕਿ ਬੜੇ ਵੱਡੇ ਸੰਤ ਨੇ, ਲਿਬਾਸ ਪਹਿਨਿਆ, ਬਹੁਤ ਵੱਡਾ ਸਾਧੂ ਹੈ, ਮੰਡਲੇਸ਼ਵਰ ਹੈ, ਮੰਡਲੀ ਚਲਾਉਂਦਾ ਹੈ, ਉਹਦੇ ਵਿੱਚ ਹਉਮੈ, ਮੇਰੇ ਵਰਗਾ ਕੌਣ ਹੈ, ਮੇਰੇ ਜਿੰਨਾ ਸਿਆਣਾ ਕੌਣ ਹੈ, ਮੇਰੇ ਵਰਗੀ ਸਿਆਣਪ ਕਿਸ ਕੋਲ ਹੈ। ਔਰ ਮਹਾਰਾਜ ਕਹਿੰਦੇ ਨੇ ਐਸੇ ਜਿਨ੍ਹਾਂ ਕੋਲ ਕੇਵਲ ਬਾਹਰ ਪਹਿਰਾਵਾ ਹੈ, ਪਰਮਾਤਮਾ ਜਿਨ੍ਹਾਂ ਦੇ ਕੋਲ ਨਹੀਂ, ਇਹ ਗੱਲ ਉਹਨਾਂ ਦੀ ਆ। ਉਹਨਾਂ ਨੂੰ ਓਏ ਹਰ ਕੇ ਸੰਤ ਨਾ ਆਖੀਏ, ਉਹ ਰੱਬ ਦੇ ਪਿਆਰੇ ਨਹੀਂ, ਕਿਉਂਕਿ ਸੱਤ ਅੰਦਰ ਨਹੀਂ ਵਸਿਆ ਔਰ ਚਿੰਤਾਵਾਂ ਦਾ ਅੰਤ ਨਹੀਂ ਹੋਇਆ, ਚਿੱਤ ਦਾ ਟਿਕਾਊ ਨਹੀਂ ਬਣਿਆ, ਚਿੱਤ ਇਕਾਗਰ ਨਹੀਂ ਹੋਇਆ, ਚਿੱਤ ਸੱਤ ਵਿੱਚ ਨਹੀਂ ਜੁੜਿਆ। ਤੇ ਜਿੰਨਾ ਚਿਰ ਚਿੱਤ ਸੱਤ ਵਿੱਚ ਨਹੀਂ ਜੁੜਿਆ, ਓਨਾ ਚਿਰ ਅੰਦਰ ਦਾ ਆਨੰਦ ਪ੍ਰਾਪਤ ਨਹੀਂ ਹੋਇਆ, ਮਾਲਕ ਨਾਲ ਨਹੀਂ ਜੁੜਿਆ। ਉਹਨਾਂ ਨੂੰ ਜਿਨ੍ਹਾਂ ਦੇ ਚਿੱਤ ਭਰਮ ਵਿੱਚ ਨੇ, ਭਟਕਦੇ ਨੇ, ਭਰਮਦੇ ਫਿਰਦੇ ਨੇ, ਕੇਵਲ ਦਿਖਾਵਾ ਕਰਦੇ ਨੇ। ਭੇਖ ਦਿਖਾਏ ਜਗਤ ਕੋ ਲੋਗਨ ਕੋ ਬਸ ਕੀਨ, ਅੰਤ ਕਾਲ ਕਾਤੀ ਕਟਿਓ ਬਾਸ ਨਰਕ ਮੋ ਲੀਨ। ਕਹਿੰਦੇ ਉਹਨਾਂ ਨੂੰ ਰੱਬ ਦੇ ਸੰਤ ਨਾ ਕਹੋ, ਬਨਾਰਸ ਕੀ ਠੱਗ। ਬਨਾਰਸ ਵਿੱਚ ਠੱਗ ਬੜੇ ਜੀ, ਠੱਗੀ ਬੜੀ ਵੱਜਦੀ ਹੈ ਬਹੁਤ, ਉੱਥੋਂ ਦੇ ਠੱਗ ਮਸ਼ਹੂਰ ਸਨ। ਕਹਿਣ ਲੱਗੇ ਬਈ ਉਹਨਾਂ ਨੂੰ ਠੱਗ ਕਹੋ ਸਿਰੇ ਦੇ, ਉਹ ਬਾਹਰੋਂ ਦਿਖਾਵਾ ਕਰਕੇ ਲੋਕਾਂ ਨੂੰ ਢੰਗ ਨਾਲ ਲੁੱਟਦੇ ਨੇ। ਸਾਰਿਆਂ ਵਾਸਤੇ ਨਹੀਂ ਹੈ, ਨਾ ਹੀ ਸਾਰੇ ਬਨਾਰਸੀਆਂ ਵਾਸਤੇ, ਉੱਥੇ ਜਿਹੜੇ ਠੱਗ ਨੇ ਉਹਨਾਂ ਵਾਸਤੇ ਗੱਲ ਏ।
ਇਹ ਨਹੀਂ ਕਿ ਇਹਦਾ ਮਤਲਬ ਵੀ ਕਹਿ ਦੀ ਵੀ ਸੰਤਾਂ ਦਾ ਨਾਮੋ ਨਿਸ਼ਾਨ ਹੀ ਮਿਟ ਗਿਆ, ਨਹੀਂ। ਉਹ ਹਰ ਸਰੀਰ ਸੰਤ ਜਿਹੜਾ ਅੰਦਰੋਂ ਪਰਮਾਤਮਾ ਨਾਲ ਸੱਚੀ ਮੁੱਚੀ ਜੁੜਿਆ ਹੈ। ਜਿਹੜਾ ਮੇਰੀ ਤਰ੍ਹਾਂ ਕੇਵਲ ਦਿਖਾਵਾ ਕਰਦਾ ਹੈ ਨਾ ਦੁਨੀਆ ਨੂੰ ਕਿ ਮੇਰੇ ਵਰਗਾ ਕੋਈ ਨਹੀਂ, ਸੱਚੀ ਮੁੱਚੀ ਉਹਦੇ ਪੱਲੇ ਕੁਝ ਨਹੀਂ। ਜਿਹੜਾ ਕਹਿੰਦਾ ਨਾ ਮੇਰੇ ਵਰਗਾ ਕੁਝ ਨਹੀਂ, ਮੈਂ ਬੜਾ ਸਿਆਣਾ ਹੈ, ਕਹਿੰਦੇ ਨਹੀਂ, ਉਹਦੇ ਪੱਲੇ ਕੁਝ ਨਹੀਂ ਹੈ। ਪਰਮਾਤਮਾ ਨਾਲ ਜੁੜਨਾ ਹੈ ਤੇ ਆਪਣੇ ਆਪ ਵਿੱਚ ਬਦਲਾਅ ਲਿਆਉਣਾ ਹੈ। ਆ ਸਾਡੀ ਫਿਤਰਤ ਇਹ ਬਹੁਤਾਤ ਅੰਦਰ ਹੈ, ਅਸੀਂ ਕੁੱਲ ਕਾਇਨਾਤ ਨੂੰ, ਦੁਨੀਆ ਨੂੰ ਬਦਲਣ ਵਾਸਤੇ ਤੁਰਦੇ ਹਾਂ, ਆਪਣੇ ਵਿਚਾਰ ਨਹੀਂ ਬਦਲਦੇ, ਆਪਣੇ ਖਿਆਲ ਨਹੀਂ ਬਦਲਦੇ। ਸਾਡੇ ਅੰਦਰ ਈਰਸ਼ਾ ਹੈ, ਸਾਡੇ ਅੰਦਰ ਨਿੰਦਿਆ ਹੈ, ਸਾਡੇ ਅੰਦਰ ਠੱਗੀ ਠੋਰੀ ਹੈ, ਸਾਡੇ ਅੰਦਰ ਵਲ ਛਲ ਵਾਲੀਆਂ ਵਿਚਾਰਾਂ ਨੇ, ਉਹ ਤਾਂ ਬਦਲੀਆਂ ਨਹੀਂ। ਆਪ ਸਤ ਨਾਲ ਨਹੀਂ ਜੁੜੇ, ਅੰਦਰੋਂ ਅੰਦਰੋਂ ਤੁਰੀਏ, ਅੰਦਰੋਂ ਜੁੜੀਏ। ਮਹਾਰਾਜ ਕਹਿੰਦੇ ਬਈ ਉਹ ਠੱਗ ਨੇ, ਉਹਨਾਂ ਨੇ ਠੱਗੀ ਮਾਰਨੀ। ਤੇ ਠੱਗ ਜਿਹੜਾ ਹੈ ਜ਼ਰੂਰੀ ਨਹੀਂ ਕਿ ਉਹ ਚੋਲਾ ਪਹਿਨ ਕੇ ਆਵੇਗਾ, ਉਹ ਕੁੜਤੇ ਪਜਾਮੇ 'ਚ ਵੀ ਠੱਗ ਹੋ ਸਕਦਾ ਹੈ, ਉਹ ਪੈਨਟ ਕੋਟ ਪਾ ਕੇ ਵੀ ਠੱਗ ਆ ਸਕਦਾ ਹੈ, ਉਹਨੇ ਤਨ ਤੇ ਕੱਪੜਾ ਨਾ ਪਹਿਨਿਆ ਹੋਵੇ ਤਾਂ ਵੀ ਉਹ ਠੱਗੀ ਮਾਰ ਸਕਦਾ ਹੈ। ਉਹਦਾ ਪਤਾ ਨਹੀਂ ਕਿਹੜੇ ਲਿਬਾਸ 'ਚ ਆ ਜਾਣਾ ਹੈ। ਇੱਥੇ ਕੋਈ ਲਿਬਾਸ ਦਾ ਨਾਂ ਨਹੀਂ ਲਿਆ। ਉਹ ਭੇਖ ਦਿਖਾਉਂਦੇ ਨੇ ਕਿ ਅਸੀਂ ਸੰਤ ਹਾਂ, ਅਸੀਂ ਗੁਰਸਿੱਖ ਹਾਂ, ਅਸੀਂ ਰੱਬ ਨਾਲ ਪਿਆਰੇ ਹਾਂ, ਅਸੀਂ ਵੈਰਾਗੀ ਹਾਂ, ਅਸੀਂ ਤਿਆਗੀ ਹਾਂ, ਅਸੀਂ ਬੜੇ ਵੱਡੇ ਗੁਰਸਿੱਖ ਹਾਂ, ਪਰ ਗੁਰਸਿੱਖੀ ਤੋਂ ਕੋਹਾਂ ਦੂਰ ਹੁੰਦੇ, ਰੱਬ ਤੋਂ ਕੋਹਾਂ ਦੂਰ ਹੁੰਦੇ ਨੇ। ਕੇਵਲ ਠੱਗ ਉਹਨਾਂ ਨੂੰ ਕਿਹਾ ਹੈ। ਠੱਗ ਉਹ ਚੀਜ਼ ਹੁੰਦੀ ਹੈ ਦਿਖਾਉਣਾ ਕੁਝ ਹੋਰ ਤੇ ਕਰਨਾ ਕੁਝ ਹੋਰ, ਦਿਖਾਵਾ ਬਾਹਰੋਂ ਕੁਝ ਹੋਰ ਏ, ਅੰਦਰ ਕੁਝ ਹੋਰ ਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਿਸ ਤਰ੍ਹਾਂ ਦਾ ਉਹਨਾਂ ਦਾ ਜੀਵਨ ਏ? ਇਹੋ ਜਿਹੇ ਜੀਵਨ ਵਾਲੇ ਠੱਗੀ ਠੋਰੀ ਵਾਲੇ ਜਿਹੜੇ ਆ ਨਾ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਤੇ ਇਹੋ ਜਿਹੇ ਜਿਹੜੇ ਜਿਨ੍ਹਾਂ ਦੇ ਅੰਦਰ ਕੁਝ ਹੋਰ ਏ, ਬਾਹਰੋਂ ਕੁਝ ਹੋਰ ਏ, ਮਹਾਰਾਜ ਕਹਿੰਦੇ ਐਸੇ ਸੰਤ ਨਾ ਮੋਕੋ ਭਾਵੇ। ਇਹੋ ਜਿਹੇ ਪਖੰਡ ਵਾਲੇ ਜਿਹੜੇ ਪਖੰਡੀ ਨੇ, ਉਹ ਨਹੀਂ ਮੈਨੂੰ ਭਾਉਂਦੇ, ਉਹ ਨਹੀਂ ਚੰਗੇ ਲੱਗਦੇ। ਕਿਉਂ ਨਹੀਂ ਚੰਗੇ ਲੱਗਦੇ? ਕਹਿੰਦੇ ਡਾਲਾ ਸਿਉ ਪੇਡਾ ਗਟਕਾਵੇ। ਲੋੜ ਇੱਕ ਟਾਹਣੀ ਦੀ ਤੇ ਪੂਰਾ ਪੇਡਾ ਦਰਖਤ ਵੱਢ ਕੇ ਧਰ ਦਿੰਦੇ ਨੇ, ਪੂਰੇ ਦਰਖਤ ਨੂੰ ਜੜ੍ਹਾਂ ਤੋਂ ਪੱਟ ਦਿੰਦੇ ਆ। ਲੋੜ ਤੁੱਛ ਜਿਹੀ ਏ ਔਰ ਪਤਾ ਨਹੀਂ ਕਿੰਨੀ ਵੱਡੀ ਠੱਗੀ ਮਾਰਦੇ, ਪਤਾ ਨਹੀਂ ਕਿੰਨਾ ਕੁਝ ਕੀ ਕੁਝ ਕਰ ਦਿੰਦੇ ਨੇ, ਕਿੱਡੇ ਕਿੱਡੇ ਵੱਡੇ ਪਾਪ ਛੁਪਾਉਂਦੇ ਫਿਰਦੇ ਨੇ। ਕਹਿਣ ਲੱਗੇ ਉਹ ਡਾਲਾ ਸਿਉ ਪੇਡਾ ਗਟਕਾਵੈ, ਬਾਸਨ ਮਾਂਜ ਚੁਰਾਵੈ। ਔਰ ਕਹਿੰਦੇ ਉਹ ਕੀ ਕਰਦੇ ਨੇ ਸੰਸਾਰ ਦੇ ਅੰਦਰ?
ਉਹ ਬਰਤਨਾਂ ਨੂੰ ਮਾਂਜ ਮਾਂਜ ਕੇ ਉੱਪਰ ਰੱਖਦੇ, ਨਹੀਂ ਆ ਕਿਸੇ ਦਾ ਹੱਥ ਲੱਗ ਗਿਆ, ਆ ਹੋ ਗਿਆ, ਬੜੀ ਛੂਤ ਛਾਤ ਦੀ ਬਿਮਾਰੀ ਪੈ ਜਾਂਦੀ ਉਹਨਾਂ ਨੂੰ। ਠੀਕ ਹੈ, ਸਫਾਈ ਹੋਣੀ ਚਾਹੀਦੀ ਹੈ ਉਹ ਕਿਸੇ ਹੱਦ ਤੱਕ ਹੈ, ਤੇ ਉਹ ਨਹੀਂ ਬਈ ਆ ਦੂਜੇ ਦਾ ਹੱਥ ਲੱਗ ਗਿਆ, ਇਹਨੂੰ ਐ ਨਾ ਲੱਗ ਜੇ, ਉਹ ਨਾ ਲੱਗ ਜੇ। ਕਹਿੰਦੇ ਉਹ ਐਸਾ ਕਰਦੇ ਨੇ। ਔਰ ਫਿਰ ਕੀ ਕਰਦੇ? ਕਾਠੀ, ਕਾਠ ਮੈਂ ਨਾ ਲੱਕੜ ਹੁੰਦੀ ਏ ਅੱਗ ਜਲਾਉਣ ਲਈ, ਕਾਠੀ ਧੋਏ ਜਲਾਵੇ, ਲੱਕੜਾਂ ਨੂੰ ਵੀ ਧੋਂਦੇ ਨੇ ਬਈ ਇਹਨਾਂ ਨੂੰ ਧੋਈਏ, ਕਿਸੇ ਦਾ ਹੱਥ ਲੱਗਾ ਪਤਾ ਨਹੀਂ ਕਿੱਥੋਂ ਆਈ, ਵੀ ਬੜੀ ਸਾਡੀ ਸੁੱਚਮ ਹੈ। ਇਸ ਤਰ੍ਹਾਂ ਪਰਮਾਤਮਾ ਨਹੀਂ ਮਿਲਦਾ। ਕਾਠੀ ਧੋਏ ਜਲਾਵੇ। ਔਰ ਕਹਿਣ ਲੱਗੇ ਉਹਨਾਂ ਕਾਠੀਆਂ ਨੂੰ, ਲੱਕੜਾਂ ਨੂੰ ਧੋ ਕੇ ਔਰ ਜਲਾਉਂਦੇ ਮਚਾਉਂਦੇ ਨੇ। ਬਸਦਾ ਖੋਦ ਕਰੇ ਦੋਏ ਚੁੱਲ੍ਹੇ, ਧਰਤੀ ਨੂੰ ਪੁੱਟਦੇ ਤੇ ਫਿਰ ਚੁੱਲ੍ਹਾ ਬਣਾਉਂਦੇ ਜਿਹਦੇ ਤੇ ਭੋਜਨ ਤਿਆਰ ਕਰਨਾ। ਐਸਾ ਪਖੰਡ ਬਈ ਹੋਰ ਸਾਨੂੰ ਜਗ੍ਹਾ ਨਹੀਂ ਚਾਹੀਦੀ, ਇਹ ਬੜੀ ਸ਼ੁੱਧ ਜਗ੍ਹਾ ਕੀਤੀ ਅਸੀਂ, ਉਹਦੇ ਦਾਲੇ ਦਾਲੇ ਲਕੀਰ ਖਿੱਚ ਲਈ, ਉਹਦੇ ਤੇ ਕੁਝ ਜਲ ਛਿੜਕ ਲਿਆ ਜਾਂ ਪੋਚਾ ਲਾ ਲਿਆ। ਕਹਿੰਦੇ ਪਰ ਜੀਵਨ ਕਿਹੋ ਜਿਹਾ ਹੈ? ਸਾਰੇ ਮਾਨਸ ਖਾਵੇ, ਸਭ ਤਾਂ ਮਨੁੱਖ ਨਿਗਲ ਜਾਂਦੇ ਨੇ, ਉਹਦੇ ਨਾਲ ਠੱਗੀ ਠੋਰੀ ਮਾਰ ਕੇ ਉਹਨੂੰ ਨਿਗਲ ਜਾਂਦੇ ਤੇ ਉਸ ਤਰ੍ਹਾਂ ਬਾਹਰੋਂ ਦਿਖਾਵਾ ਕੁਝ ਹੋਰ ਕਰਦੇ ਆ। ਇਹੋ ਜਿਹੇ ਜੀਵਨ ਵਾਲਿਆਂ ਨੂੰ, ਪਖੰਡੀਆਂ ਨੂੰ, ਦੰਭੀਆਂ ਨੂੰ, ਕੁਕਰਮੀਆਂ ਨੂੰ, ਵਹਿਮੀਆਂ ਨੂੰ, ਭਰਮੀਆਂ ਨੂੰ ਮਹਾਰਾਜ ਕਹਿੰਦੇ ਆ ਓਏ ਪਾਪੀ, ਉਹ ਸੰਤ ਨਹੀਂ, ਉਹ ਪਾਪੀ ਨੇ, ਗੁਰਸਿੱਖ ਨਹੀਂ, ਉਹ ਪਾਪੀ ਨੇ। ਓਏ ਪਾਪੀ ਸਦਾ ਫਿਰੈ ਅਪਰਾਧੀ, ਮੰਦਰੋਂ ਚ ਅੰਦਰ ਚਿਤਵਦੇ ਨੇ ਤੇ ਪਾਪ ਕਰਦੇ ਨੇ, ਜਦੋਂ ਬਾਹਰੋਂ ਕਰਦੇ ਨੇ ਅਪਰਾਧ ਕਰਦੇ ਨੇ, ਉਦੋਂ ਬਾਹਰੋਂ ਅਪਰਾਧ ਕਰਦੇ ਨੇ। ਉਹ ਓਏ ਪਾਪੀ ਸਦਾ ਫਿਰੇ ਅਪਰਾਧੀ, ਹਮੇਸ਼ਾ ਅਪਰਾਧ ਕਰਦੇ ਨੇ। ਕਹਿੰਦੇ ਮੁਖੋਂ ਅਪਰਸ ਕਹਾਵੈ, ਆਪਣੇ ਆਪ ਨੂੰ ਕਹਿੰਦੇ ਅਸੀਂ ਤਾਂ ਸਪਰਸ਼ ਹੀ ਨਹੀਂ ਕਰਦੇ ਕਿਸੇ ਚੀਜ਼ ਨੂੰ, ਸਾਨੂੰ ਤਾਂ ਲੋੜ ਹੀ ਨਹੀਂ ਜੀ, ਸਾਡੀਆਂ ਆਸਾਂ ਸੁੰਨ ਨੇ। ਕਹਿਣ ਲੱਗੇ ਐਸਾ ਕਰਦੇ ਬਹੁ ਭੇਖ ਜਿਹੜਾ ਹੈ ਆ ਕੇ ਦਿਖਾਉਂਦੇ ਨੇ ਆਪਣੇ ਆਪ ਨੂੰ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਇਹ ਵੀ ਬਚਨ ਆਸਾ ਦੀ ਵਾਰ ਅੰਦਰ ਕੀਤੇ, ਕਹਿੰਦੇ ਬਹੁ ਭੇਖ ਕੀਆ, ਬੜਾ ਲਿਬਾਸ ਬਣਾਇਆ, ਬੜਾ ਭੇਖ ਧਾਰਨ ਕੀਤਾ, ਦਿਖਾਵਾ। ਦੇਹੀ ਦੁੱਖ ਦੀਆ, ਕੁਝ ਨੇ ਆਪਣੇ ਸਰੀਰ ਨੂੰ ਕੱਟ ਦੇਣਾ ਕੀਤਾ। ਕਈ ਦੇਖਿਓ ਜੇ ਸੰਗਲ ਚੱਕ ਚੱਕ ਕੇ ਮਾਰਦੇ ਸਰੀਰ ਦੇ ਉੱਪਰ, ਕੋਈ ਦੇਖਿਓ ਜੇ ਤੱਤੇ ਚਿਮਟੇ ਮਾਰਦੇ ਆ, ਕੋਈ ਕੁਝ ਸਰੀਰ ਨੂੰ ਕਰਦੇ ਨੇ। ਉਹ ਰੌਲਾ ਹੈ ਜਿਹੜਾ ਸਰੀਰ ਦੇ ਅੰਦਰ ਬੈਠਾ ਹੈ ਉਹਨੂੰ, ਸਰੀਰ ਤਾਂ ਕੁਛ ਨਹੀਂ ਆਂਦਾ, ਫੁਰਨਾ ਉਹੀ ਕਹਿੰਦਾ ਨਾ ਆਹ ਕਰ, ਅੰਦਰੋਂ ਉਹੀ ਕਹਿੰਦਾ ਚੋਰੀ ਕਰ, ਇਹੀ ਕਹਿੰਦਾ ਫਲਾਨੇ ਥਾਂ ਜਾ, ਤੇ ਕੁੱਟੀ ਸਰੀਰ ਨੂੰ ਜਾਂਦੇ ਆ। ਇਹ ਸਿਆਣਪ ਇੰਨੀ ਕਿ ਕਿ ਸੱਪ ਖੁੱਡ ਦੇ ਵਿੱਚ ਵੜ ਗਿਆ ਤੇ ਪਿੱਛੋਂ ਆਪਣੀ ਸਿਆਣਪ ਨਾਲ ਖੁੱਡ ਨੂੰ ਕੁੱਟੀ ਜਾਏ, ਸੱਪ ਦਾ ਕੀ ਵਿਗੜਦਾ। ਔਰ ਅੰਦਰੋਂ ਮਨ ਬੇਚੈਨ, ਮਨ ਫੁਰਨੇ ਉਤਪੰਨ ਕਰਦਾ ਹੈ, ਉਹਨੂੰ ਸਾਧ।
ਔਰ ਕਹਿੰਦੇ ਸੌ ਵੇ ਜੀਆ ਆਪਣਾ ਕੀਆ, ਹੇ ਜੀਵ ਹੁਣ ਤੂੰ ਸਹਾਰ, ਕਿਉਂਕਿ ਤੇਰਾ ਆਪਣਾ ਕੀਤਾ ਹੋਇਆ ਹੈ, ਜੋ ਕੁਝ ਕੀਤਾ ਹੈ ਤੈਨੂੰ ਮਿਲ ਰਿਹਾ, ਦੁੱਖ ਸੁੱਖ ਤੇਰਾ ਕੀਤਾ ਹੋਇਆ ਹੈ। ਅੰਨ ਨਾ ਖਾਇਆ, ਔਰ ਕਹਿੰਦੇ ਅੰਨ ਅਨਾਜ ਛੱਡ ਦਿੱਤਾ ਜੀ, ਭੋਜਨ ਨਹੀਂ ਖਾਂਦੇ, ਕਈ ਕਈ ਦਿਨ ਨਹੀਂ ਖਾਂਦੇ। ਔਰ ਕਹਿੰਦੇ ਸਾਦ ਗਵਾਇਆ, ਸਵਾਦ ਜਿਹੜਾ ਅੰਨ ਅਨਾਜ ਦੇ ਵਿੱਚੋਂ ਆਉਣਾ ਸੀ ਉਹਨੂੰ ਵੀ ਗਵਾ ਦਿੱਤਾ। ਤੇ ਕਈਆਂ ਨੂੰ ਬੁਖਾਰ ਹੋ ਜਾਂਦਾ ਹੈ, ਕਈ ਹਸਪਤਾਲਾਂ 'ਚ ਪਏ ਨੇ, ਉਹ ਕਿੰਨਾ ਕਿੰਨਾ ਚਿਰ ਰੋਟੀ ਨਹੀਂ ਖਾਂਦੇ ਤੇ ਕਿੰਨਾ ਕਿੰਨਾ ਚਿਰ ਕਈ ਵਾਰ ਉਹ ਗਲੂਕੋਜ਼ 'ਤੇ ਹੀ ਚੱਲੀ ਜਾਂਦੇ ਨੇ। ਤੇ ਫਿਰ ਉਹਨਾਂ ਨੂੰ ਤਾਂ ਰੱਬ ਮਿਲ ਜਾਣਾ ਚਾਹੀਦਾ ਸੀ ਨਾ, ਜੇ ਅੰਨ ਛੱਡਣ ਨਾਲ ਰੱਬ ਮਿਲਦਾ ਹੋਵੇ। ਤੇ ਜੇ ਅੰਨ ਛੱਡਣ ਨਾਲ ਸਾਡੀ ਕਿਸੇ ਦੀ ਰੱਖਿਆ ਹੁੰਦੀ ਹੋਵੇ, ਚਾਹੇ ਪਤੀ ਦੀ, ਚਾਹੇ ਪਤਨੀ ਦੀ, ਚਾਹੇ ਕਿਸੇ ਦੀ ਵੀ, ਅੰਨ ਛੱਡਣ ਨਾਲ ਰੱਖਿਆ ਹੁੰਦੀ ਹੋਵੇ, ਤੇ ਜਿਹੜੇ ਹਸਪਤਾਲਾਂ 'ਚ ਪਏ ਨੇ ਕਈ ਤਾਂ ਦੋ ਦੋ ਮਹੀਨਿਆਂ ਤੋਂ ਰੋਟੀ ਨਹੀਂ ਖਾਧੀ ਹੁੰਦੀ, ਕੱਲੇ ਉਹ ਗਲੂਕੋਜ਼ 'ਤੇ ਹੀ ਹੈ। ਤੇ ਫਿਰ ਕਹਿ ਦੇਣਾ ਚਾਹੀਦਾ ਹੈ ਉਹਨਾਂ ਨੂੰ, ਉਹ ਤਾਂ ਬਚ ਜਾਣੇ ਚਾਹੀਦੇ, ਉਹਨਾਂ ਦੀ ਤਾਂ ਕਦੇ ਮੌਤ ਨਹੀਂ ਹੋਣੀ ਚਾਹੀਦੀ। ਜੇ ਉਹ ਨਹੀਂ ਬਚਦੇ, ਅੰਨ ਇੱਕ ਦਿਨ ਕਿਸੇ ਨੇ ਛੱਡਿਆ ਹੈ ਔਰ ਪਖੰਡ ਕੋਈ ਕਰਦਾ ਪਿਆ, ਇਹ ਪਖੰਡ ਬਣ ਗਿਆ। ਇਹਨਾਂ ਵਹਿਮਾਂ ਭਰਮਾਂ ਚੋਂ ਦੂਰ ਨਿਕਲਣਾ ਸੀ। ਅੰਨ ਨਾ ਖਾਇਆ, ਸਾਦ ਗਵਾਇਆ, ਬਹੁਤ ਦੁੱਖ ਪਾਇਆ, ਦੂਜਾ ਪਾਇਆ। ਕਹਿੰਦੇ ਉਹਦੇ ਕਾਰਨ ਬਹੁਤਾ ਦੁੱਖ ਮਿਲਿਆ, ਦੁਖੀ ਹੋਇਆ। ਕਿਉਂ? ਦੂਜਾ ਪਾਇਆ। ਪਰਮਾਤਮਾ ਨੂੰ ਏਕ ਛੋੜ ਦੂਜੇ ਲੱਗੇ, ਡੂਬੇ ਸੇ ਵਣਜਾਰਿਆ। ਇੱਕ ਪਰਮਾਤਮਾ ਨੂੰ ਛੱਡ ਕੇ ਹੋਰ ਪਖੰਡਾਂ ਵਿੱਚ ਲੱਗ ਗਏ, ਤਾਂ ਹੀ ਇਹ ਸਭ ਕੁਝ ਹੋਇਆ। ਬਸਤਰ ਨਾ ਪਹਿਰੇ ਐਨਸ ਕਹਿਰੇ, ਕੁਝ ਕੱਪੜੇ ਨਹੀਂ ਪਹਿਨਦੇ। ਕਹਿੰਦੇ ਬਾਈ ਰਾਤ ਬਾਅਦ ਦਿਨੇ ਅਸੀਂ ਐਉਂ ਹੀ ਰਹਿੰਦੇ ਹਾਂ। ਮਨ ਬਗੁੱਤਾ ਕਿਉਂ ਜਾਗੈ ਗੁਰ ਬਿਨ ਸੁੱਤਾ, ਪਗ ਉਪੇ ਤਾਣਾ ਆਪਣਾ ਕੀਆ ਕਮਾਣਾ। ਬੜਾ ਲੰਬਾ ਇਹ ਸ਼ਬਦ ਹੈ, ਬੜੀ ਲੰਬੀ ਇਹ ਵਿਚਾਰ ਹੈ, ਸੰਖੇਪ ਕਰਾਂ। ਮਹਾਰਾਜ ਕਹਿੰਦੇ ਆ ਇਹ ਭਰਮ, ਇਹ ਵਹਿਮ ਕਰ ਲੈਣਾ ਕਿ ਮੇਰੇ ਇੱਕ ਦਿਨ ਅੰਨ ਛੱਡਣ ਨਾਲ ਮੇਰਾ ਪਤੀ ਬਚ ਜਾਊ ਜਾਂ ਮੇਰੀ ਪਤਨੀ ਬਚ ਜਾਊ ਜਾਂ ਮੈਂ ਠੀਕ ਹੋ ਜਾਊਂ। ਕਹਿੰਦੇ ਇਹ ਇੱਕ ਵੈਦਾਂ ਦਾ ਮੱਤ ਸੀ ਕਿ ਅੱਠ ਦਿਨ ਤੁਸੀਂ ਮਸ਼ੀਨ ਕਿਸੇ ਨੂੰ ਚਲਾਉਂਦੇ ਹੋ ਨਾ, ਤੇ ਇੱਕ ਦਿਨ ਇਹਨੂੰ ਰੈਸਟ ਦਿਓ, ਸਰੀਰ ਨੂੰ ਰਿਸ਼ਟ ਪੁਸ਼ਟ ਰੱਖਣ ਲਈ, ਵੀ ਇਹ, ਇਹ ਵੀ ਇੱਕ ਅੰਦਰ ਮਸ਼ੀਨ ਹੈ, ਕੰਮ ਕਰਦੀ ਹੈ, ਠੀਕ ਰਹੇਗਾ। ਤੇ ਉਹਨਾਂ ਨੇ ਇਹ ਗੱਲ ਨੂੰ ਤੱਕ ਕੇ ਬਣਾਇਆ ਸੀ, ਅਸੀਂ ਇਹ ਬਣਾ ਲਿਆ ਵੀ ਸ਼ਾਇਦ ਇਹਦੇ ਨਾਲ ਰੱਬ ਮਿਲ ਜਾਣਾ ਹੈ। ਜਿੱਦਣ ਇਹ ਵਰਤ ਸ਼ਰਤ ਆਉਂਦੇ ਆ ਨਾ, ਉਦਣ ਵੇਖਿਆ ਜੇ ਮਹਿੰਗਾਈ ਕਿੰਨੀ ਹੁੰਦੀ ਹੈ, ਨਾਲੇ ਖਾ ਦੁੱਗਣੇ ਦੂਜੇ ਦਿਨਾਂ ਨੂੰ ਦੁੱਗਣਾ ਲੈਣਾ, ਤੇ ਅਜੇ ਮੇਰਾ ਵਰਤ ਹੈ ਜੀ ਦੂਜਾ ਬਚੇਗਾ, ਕੋਈ ਨਹੀਂ ਬਚਦਾ ਬੁਚਦਾ। ਜਿੱਦਣ ਕਿਸੇ ਦੀ ਉਮਰ ਆਜੂ ਪੁੱਜ ਗਈ ਨਾ, ਪੂਰੀ ਹੋ ਗਈ, ਤੇ ਦੱਸਿਆ ਜੇ ਕੋਈ ਬਚ ਗਿਆ। ਅੱਜ ਤੱਕ ਸਤਯੁਗ ਤੋਂ ਦੱਸੋ ਕੋਈ ਬਚਿਆ ਬਈ ਇਹਨੇ ਬੜੇ ਵਰਤ ਰੱਖੇ ਔਰ ਇਹ ਬਚ ਗਿਆ ਹੋਵੇ? ਕੋਈ ਨਹੀਂ ਬਚਿਆ।
ਔਰ ਕੋਈ ਨਹੀਂ ਬਚਦਾ। ਸਰੀਰ ਦੀ ਅਵਧੀ ਹੈ, ਇਹਨੇ ਆਪਣੇ ਆਪ, ਔਰ ਜਿਹੜਾ ਇਹਦਾ ਜਨਮ ਹੈ ਆਪਣੇ ਆਪ ਬਚਪਨਾ, ਔਰ ਬਚਪਨੇ ਤੋਂ ਆਪਣੇ ਆਪ ਜਵਾਨ ਅਵਸਥਾ ਆ ਜਾਣੀ, ਤੇ ਜਿੰਨਾ ਮਰਜ਼ੀ ਜ਼ੋਰ ਲਾ ਲਓ ਆਪਣੇ ਆਪ ਬੁਢਾਪਾ ਆ ਜਾਣਾ ਹੈ। ਜੇ ਇੱਥੇ ਕੁਝ ਬਚਿਆ ਰਿਹਾ ਇਹਨੂੰ ਆਪਣੇ ਆਪ ਮੌਤ ਆ ਜਾਣੀ, ਜੋ ਮਰਜ਼ੀ ਉਪਰਾਲੇ ਕਰ ਲਓ ਨਹੀਂ ਬਚਣਾ। ਜਿੰਨਾ ਚਿਰ ਪਰਮਾਤਮਾ ਨੇ ਸਵਾਸ ਦਿੱਤੇ, ਸਮਾਂ ਦਿੱਤਾ ਔਰ ਪਰਿਵਾਰ ਦੇ ਵਿੱਚ, ਸੰਸਾਰ ਦੇ ਵਿੱਚ ਸਾਥ ਦਿੱਤਾ, ਓਨਾ ਚਿਰ ਹੀ ਨਿਭਾਉਣਾ ਹੈ। ਜੇ ਪਰਮਾਤਮਾ ਦੇ ਦਿੱਤੇ ਮੁਤਲਕ ਹੀ ਸਭ ਕੁਝ ਖਾਣਾ ਪੀਣਾ, ਚੱਲਣਾ, ਰਹਿਣਾ, ਬਹਿਣਾ ਹੋਣਾ ਹੈ, ਤੇ ਫਿਰ ਪਰਮਾਤਮਾ ਨੂੰ ਕਿਉਂ ਨਹੀਂ ਅਰਾਧਦੇ, ਉਹਦਾ ਨਾਮ ਕਿਉਂ ਨਹੀਂ ਜਪਦੇ, ਕਿਉਂ ਪਖੰਡ ਦੇ ਮਗਰ ਤੁਰੇ, ਕਿਉਂ ਵਹਿਮਾਂ ਭਰਮਾਂ ਦੇ ਮਗਰ ਤੁਰੇ, ਕਿਉਂ ਮਹਿੰਗਾਈ ਨੂੰ ਦਾਵਤ ਦਿੱਤੀ ਹੋਈ ਆ, ਕਿਉਂ ਭਰਮਾਂ ਦੇ ਵਿੱਚ ਪਏ ਆ? ਇਸ ਕਰਕੇ ਮਹਾਰਾਜ ਕਹਿੰਦੇ ਨੇ, ਔਰ ਗਿਆਨ ਗੁਰੂ ਤੋਂ ਬਗੈਰ ਨਹੀਂ ਅੰਦਰ ਪ੍ਰਗਟ ਹੋਣਾ, ਜਿੰਨੇ ਮਰਜ਼ੀ ਲਿਬਾਸ ਕਰ ਲਾ, ਗੁਰੂ ਦਾ ਗਿਆਨ ਗੁਰੂ ਤੋਂ ਹੀ ਮਿਲਣਾ ਹੈ। ਮਹਾਰਾਜ ਕਹਿੰਦੇ ਕੁੰਭੇ ਬੱਧਾ ਜਲ ਰਹੇ। ਕੁੰਭ ਦਾ ਅਰਥ ਹੁੰਦਾ ਹੈ ਜੀ ਘੜਾ, ਤੇ ਘੜੇ ਦੀ ਉਪਾਧੀ ਕਰਕੇ ਉਹਦੇ ਵਿੱਚ ਪਾਣੀ ਖੜਾ ਹੈ। ਉਹ ਘੜਾ ਫੋੜ ਦਿਓ, ਪਾਣੀ ਭੱਜ ਜਾਵੇਗਾ, ਖਿੱਲਰ ਜਾਵੇਗਾ, ਥਿਉਂਦਾ ਨਹੀਂ। ਘੜੇ ਦੀ ਉਪਾਧੀ ਉਹਦੇ ਵਿੱਚ ਪਾਣੀ ਆ, ਘੜੇ ਦੀ ਉਪਾਧੀ ਕਰਕੇ ਪਾਣੀ ਖੜਾ ਹੈ। ਕੁੰਭੇ ਬੱਧਾ ਜਲ ਰਹੇ, ਉਹਨੇ ਚਾਰ ਚੁਫੇਰਿਓਂ ਘੇਰਿਆ ਹੋਇਆ ਤੇ ਵਿੱਚ ਪਾਣੀ ਆ। ਤੇ ਕਹਿੰਦੇ ਜਲ ਬਿਨ ਕੁੰਭ ਨਾ ਹੋਇਓ, ਘੜਾ ਕਿੱਥੋਂ ਬਣਿਆ ਜੇ ਪਾਣੀ ਨਹੀਂ? ਘੜੇ ਦੀ ਹੋਂਦ ਪਾਣੀ ਤੋਂ ਆ, ਇਕੱਲੀ ਮਿੱਟੀ ਦਾ ਨਹੀਂ। ਪਾਣੀ ਨਾਲ ਮਿੱਟੀ ਗੋਈ ਨਾ ਜਾਂਦੀ, ਘੜਾ ਤਿਆਰ ਕਿਵੇਂ ਹੁੰਦਾ? ਕਹਿੰਦੇ ਆ ਪਾਣੀ ਤੋਂ ਬਗੈਰ ਘੜਾ ਨਹੀਂ, ਘੜੇ ਦੇ ਵਿੱਚ ਪਾਣੀ ਆ। ਕਹਿਣ ਲੱਗੇ ਸੱਜਣਾ, ਗਿਆਨ ਕਾ ਬੱਧਾ ਮਨ ਰਹੇ, ਗਿਆਨ ਦੇ ਨਾਲ ਮਨ ਵਸ ਆਉਣਾ ਹੈ, ਮਨ ਨੇ ਟਿਕਣਾ ਹੈ। ਜਿਹੜਾ ਇੱਧਰ ਉੱਧਰ ਭੱਜਦਾ ਹੈ, ਤੇ ਜਿਹੜਾ ਗਿਆਨ ਹੈ ਨਾ, ਇਹਨੂੰ ਭਗਵਾਨ ਨਾ ਮੰਨ ਲਵੀਂ ਕਿ ਰੱਬ ਹੈ। ਔਰ ਕਹਿੰਦੇ ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਗੁਰੂ ਤੋਂ ਬਗੈਰ ਗਿਆਨ ਨਹੀਂ ਹੋ ਕੋਈ। ਗੁਰੂ ਦਾ ਗਿਆਨ ਆਏਗਾ, ਗੁਰੂ ਬਖਸ਼ੇਗਾ ਤੇ ਉਹ ਤੇਰਾ ਮਨ ਟਿਕੇਗਾ, ਉਹਦਾ ਬੱਧਾ ਹੋਇਆ ਮਨ ਰੁਕ ਜਾਵੇਗਾ, ਮਾਲਕ ਨੂੰ ਮਿਲ ਜਾਵੇਗਾ ਔਰ ਪਰਮਾਤਮਾ ਨੂੰ ਮਿਲ ਜਾਵੇਗਾ, ਉਹਦੇ ਨਾਲ ਮਿਲਾਪ ਹੋਏਗਾ। ਭਾਈ ਸਾਹਿਬ ਕਹਿੰਦੇ ਬਿਨ ਗੁਰ ਉਰ ਗਿਆਨ ਦੀਪ ਨਾ ਜਗਾਈ ਹੈ। ਗੁਰੂ ਤੋਂ ਬਗੈਰ ਹਿਰਦੇ ਵਿੱਚ ਗਿਆਨ ਦਾ ਦੀਪਕ ਨਹੀਂ ਜੇ ਜਗਦਾ। ਗੁਰੂ ਦਾ ਗਿਆਨ ਹੈ, ਗੁਰੂ ਤੋਂ ਬਗੈਰ ਕਿਵੇਂ ਆਏਗਾ? ਗੁਰੂ ਨੂੰ ਅਰਾਧੀਏ, ਗੁਰੂ ਨਾਲ ਜੁੜੀਏ, ਗੁਰੂ ਦੇ ਮਾਰਗ ਤੇ ਤੁਰੀਏ, ਸਾਡਾ ਆਇਆ ਸਫਲਾ। ਬੇਅੰਤ ਭੁੱਲਾਂ ਦੀ ਖਿਮਾ, ਸੰਖੇਪ ਰੂਪ 'ਚ ਵਿਚਾਰ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ। ਸਤਿਗੁਰੂ ਕੀ ਸੰਗਤ ਸਤਿਗੁਰੂ ਬਖਸ਼ਣ ਯੋਗੋਂ।
ਅੱਗੇ ਤੋਂ ਸ੍ਰੇਸ਼ਟ ਮਤ ਬੁੱਧ ਬਖਸ਼ਿਸ਼ ਕਰਿਆ ਜੇ, ਜੋ ਸਤਿਗੁਰੂ ਸਾਡੇ ਤੇ ਮਿਹਰ ਕਰਨ, ਸਾਨੂੰ ਗੁਰਮਤ ਸਮਝ ਆਵੇ, ਗੁਰੂ ਦੀ ਗੱਲ ਸਮਝ ਆਵੇ ਤੇ ਗੁਰੂ ਦੇ ਮਾਰਗ ਤੇ ਤੁਰ ਸਕੀਏ, ਜੁੜ ਸਕੀਏ, ਚੱਲ ਸਕੀਏ, ਆ ਸਾਡਾ ਆਇਆ ਸਫਲਾ ਹੋ ਸਕੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।